ਐਨਟੀਯੂ ਪ੍ਰੈਸ ਕਲੱਬ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਸੋ ਜਿਨ੍ਹਾਂ ਨੇ ਪ੍ਰੈਸ ਕਲੱਬ ਨੂੰ ਸਾਡੀ ਜਰਨਲਿਸਟ ਪ੍ਰੈਸ ਕਲੱਬ ਦੇ ਵਿੱਚ ਮਰਜ ਕੀਤਾ, ਸੋ ਮੈਂ ਪ੍ਰੈਸ ਕਲੱਬ ਦਾ ਬਹੁਤ ਧੰਨਵਾਦੀ ਹਾਂ। ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ। ਔਰ ਨਕੋਦਰ ਤੋਂ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਅਸ਼ੋਕ ਪ੍ਰੀ ਜੀ, ਉਹਨਾਂ ਦਾ ਵੀ ਧੰਨਵਾਦ, ਔਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ, ਔਰ ਜਗਦੀਸ਼ ਬੇਹੜੂ ਜੀ, ਸੰਜੀਵ ਭਾਰਦਵਾਜ ਜੀ, ਅ, ਸੰਜੀਵ ਸ਼ਰਮਾ ਜੀ, ਹਰਪਾਲ ਸਿੰਘ ਜੱਜ ਜੀ, ਮਨਜਿੰਦਰ ਸਿੰਘ ਜੀ ਔਰ ਕੇਡੀ ਜੀ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ, ਹੈਪੀ ਜੀ, ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਰਮੇਸ਼ ਦਾ,
ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਅ, ਅੰਕੁਰ ਜੀ, ਅੰਕੁਸ਼ ਜੀ ਸ਼ਰਮਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਅ, ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ।
ਅੰਕੁਸ਼ ਜੀ ਨਾਲ ਅੰਕੁਸ਼
ਸੋ ਸਾਰੇ ਪੱਤਰਕਾਰ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਪੱਤਰਕਾਰ ਸਾਥੀਆਂ ਨੂੰ ਵੀ ਜਿਵੇਂ ਬਿਲਗਾ ਔਰ ਨੂਰਮਹਿਲ ਦੇ ਪ੍ਰੈਜ਼ੀਡੈਂਟ ਸ਼੍ਰੀ ਵਿਜੇ ਬਾਵਾ ਜੀ, ਇਹਨਾਂ ਨੇ ਜਿਹੜਾ ਮੈਸੇਜ ਦਿੱਤਾ ਵੀ ਬਹੁਤ ਜਲਦੀ ਜਿਹੜੀ ਆ ਉਹ ਬਿਲਗਾ ਨੂਰਮਹਿਲ ਦੀ ਮੀਟਿੰਗ ਜਿਹੜੀ ਆ ਮੁੰਬਈ ਅੱਡੇ ਦੇ ਉੱਪਰ ਕਰਨਗੇ। ਔਰ ਮਹਿਤਪੁਰ ਦੇ ਸਾਥੀ ਜਿਹੜੇ ਆ ਉਹ ਵੀ ਬਹੁਤ ਜਲਦੀ ਜਿਹੜੀ ਮੀਟਿੰਗ ਆ ਉਹ ਮਹਿਤਪੁਰ ਦੇ ਵਿੱਚ ਕਰਨਗੇ। ਔਰ ਜਿਹੜੀ ਜਲਦੀ ਮੀਟਿੰਗ ਆ ਸ਼ਾਹਕੋਟ ਦੇ ਵਿੱਚ ਵੀ ਹੋ ਰਹੀ ਆ। ਔਰ ਕਪੂਰਥਲੇ ਦੇ ਪ੍ਰੈਜ਼ੀਡੈਂਟ ਆ ਅ, ਪ੍ਰੀਤ ਸੰਗੋਜਲਾ ਜੀ, ਜਿਹੜੀ ਕਪੂਰਥਲੇ ਦੇ ਵਿੱਚ ਜਿਹੜੀ ਅ, ਢਿਲਵਾਂ, ਨਡਾਲਾ, ਬੇਗੋਵਾਲ, ਭੁਲੱਥ, ਸੁਲਤਾਨਪੁਰ ਲੋਧੀ, ਉਹ ਵੀ ਜਿਹੜੀ ਬਹੁਤ ਜਲਦੀ ਜਿਹੜੀ ਮੀਟਿੰਗ ਹੋ ਰਹੀ ਆ ਸੁਭਾਨਪੁਰ। ਸੋ ਮੈਂ ਸਾਰੇ ਸਤਿਕਾਰ ਸਤਿਕਾਰਯੋਗ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਦਲਜੀਤ ਸਚਦੇਵਾ ਜੀ ਸ਼ਾਹਕੋਟ ਤੋਂ ਅਜੀਤ ਵਿੱਚ ਜਿਹੜੇ ਅਹ, ਸੇਵਾ ਨਿਭਾ ਰਹੇ ਆ, ਉਹ ਵੀ ਸਾਡੇ ਵਿੱਚ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਪ੍ਰੀਤ ਸੰਜੋਗਲਾ ਜੀ, ਕਾਫੀ ਲਿਆ ਕਰੋ ਕਿਉਂਕਿ ਮੇਰੇ ਮੂੰਹ ਤੇ ਸੰਜੋਗ, ਪਤਾ ਸੰਜੋਗ ਬਣਦੇ ਆ। ਅਸਲ 'ਚ ਪ੍ਰੀਤ ਸੰਗੋਜਲਾ ਜੀ ਆ, ਮੈਂ ਇਹਨਾਂ ਨੂੰ ਕਈ ਵਾਰੀ ਮਜ਼ਾਕ 'ਚ ਸੰਜੋਗਲਾ ਕਹਿ ਦਿੰਦਾ ਕਿਉਂਕਿ ਸੰਜੋਗ ਬਣਾ ਦਿੰਦੇ ਆ। ਸੰਜੋਗਲਾ ਸਾਹਿਬ, ਹਾਂਜੀ ਹਾਂਜੀ ਤੇ ਹਾਂਜੀ, ਸੋ ਸੁਖਵਿੰਦਰ ਦੇ ਮੈਂਬਰ ਹੈਗੇ ਆ, ਜਨਰਲ ਸਕੱਤਰ ਡਿਸਟ੍ਰਿਕਟ ਕਪੂਰਥਲਾ।
ਇਹ ਸਾਰਿਆਂ ਦੇ ਸੰਜੋਗ ਬਣਾ। ਇਹ ਜਨਰਲ ਸਕੱਤਰ ਆ।
ਇਹ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਤੋਂ ਹੈਗੇ ਸਾਡੇ ਪ੍ਰੀਤ ਸੰਗੋਜਲਾ, ਪ੍ਰੀਤ ਸੰਗੋਜਲਾ।
ਪੰਜਾਬ 'ਚ ਕਿਤੇ ਵੀ ਕੋਈ
ਹੁਣ ਇਸ ਵਾਰ ਮੈਂ ਸਹੀ ਕਿਹਾ ਹੈ ਜੀ। ਤੇ ਨਾਲ ਹੀ ਸਾਡੇ ਅਹ, ਇਹ ਸਾਡੇ ਕੋਲ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਇਹਨਾਂ ਦਾ ਵੀ ਸਮਾਜ ਨੂੰ ਬਹੁਤ ਵੱਡੀ ਦੇਣ ਆ ਔਰ ਆਰਮੀ ਵਿੱਚੋਂ ਰਿਟਾਇਰ ਕੇ ਪਹੁੰਚੇ ਆ। ਮੋਨੂ ਗਿੱਲ ਜੀ, ਸਾਡੇ ਜਰਨਲਿਸਟ ਪ੍ਰੈਸ ਕਲੱਬ ਦੇ ਮੈਂਬਰ, ਇਹ ਵੀ ਸਾਡੇ ਕੋਲ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਇਹਨਾਂ ਦਾ ਵੀ ਜੀ ਆਇਆਂ। ਸੋ ਇੱਕ ਵਾਰੀ ਮੈਂ ਰਿਪੀਟ ਕਰਨ ਲੱਗਿਆ ਜੀ ਸਾਰਿਆਂ ਦੇ ਨਾਮ।
ਪ੍ਰਿੰਸੀਪਲ ਰਵੀ ਸ਼ਰਮਾ ਜੀ।
ਹਾਂਜੀ ਹਾਂਜੀ ਮੈਂ ਉਹ ਕਈ ਵਾਰੀ ਉਹ ਇੱਧਰ ਉੱਧਰ ਹੋ ਜਾਂਦਾ। ਹਾਂਜੀ, ਖੂਬਸੂਰਤ ਮੀਟਿੰਗ ਵਿੱਚ ਅਹ, ਪੰਜਾਬ ਬਾਡੀ ਦਾ ਅਸੀਂ ਜੀ ਆਇਆਂ ਆਖਦੇ ਆ। ਅਜੇ ਅੱਧੇ ਮੈਂਬਰ ਸਾਡੇ ਅਜੇ ਆ ਰਹੇ ਆ ਜਲੰਧਰ। ਸੋ ਇਹਦੇ ਵਿੱਚ ਅਸ਼ੋਕਪੁਰੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਆ ਏਕਤਾ ਲਹਿਰ ਤੋਂ, ਚੌਵੀ ਬਾਈ ਦੋ ਮੀਡੀਆ ਪ੍ਰੈਸ ਕਲੱਬ ਤੋਂ ਪ੍ਰੈਜ਼ੀਡੈਂਟ ਸੰਜੀਵ ਸ਼ਰਮਾ ਜੀ, ਸੰਜੀਵ ਭਾਰਦਵਾਜ, ਕੇਡੀ ਵਰਲਡ, ਹਰਪਾਲ ਸਿੰਘ ਜੱਜ, ਮਨਜਿੰਦਰ ਸਿੰਘ, ਕੇਡੀਐਸ ਲਾਈਵ ਬਾਈ ਲਾਈਵ, ਅ, ਜਸਵਿੰਦਰ ਕੁਮਾਰ, ਬਲਵੀਰ ਸਿੰਘ ਸ਼ਾਹ, ਸਰਬਜੀਤ ਸਿੰਘ, ਬਲਜਿੰਦਰ ਸਿੰਘ ਕੇਡੀ ਵਰਲਡ ਤੋਂ। ਸੋ ਸਰਦਾਰ ਦਲਜੀਤ ਸਿੰਘ ਸਚਦੇਵਾ ਜੀ ਸ਼ਾਹਕੋਟ ਤੋਂ, ਇਹ ਸਾਡੇ ਪੰਜਾਬ ਦੇ vice president journalist press club of Punjab ਦੇ, ਮੋਨੂ ਅਰੋੜਾ ਜੀ, ਅਸ਼ੋਕ ਚੌਹਾਨ ਜੀ ਮਹਿਤਪੁਰ ਇਕਾਈ ਦੇ ਪ੍ਰਧਾਨ, ਅੰਕੁਸ਼ ਸ਼ਰਮਾ ਜੀ ਆਰਮੀ ਚੋਂ ਰਿਟਾਇਰਡ ਨੇ, ਸ਼ਿਵ ਮਾਲੜੀ ਜੀ, ਇਹ ਬਹੁਤ ਹੀ ਇੱਕ ਅਹ, ਕਹਿ ਲਓ ਕਿ ਇੱਕ ਆਵਾਜ਼ ਵੀ ਬਹੁਤ ਇਹਨਾਂ ਤੋਂ ਵਧੀਆ ਔਰ ਗੀਤਕਾਰ ਵੀ ਆ ਔਰ ਗੀਤ ਲਿਖ ਵੀ ਕਰਦੇ ਆ। ਵੱਡੇ ਸਿੰਗਰਸ ਆ, ਵੱਡੇ ਵੱਡੇ ਸਿੰਗਰਸ ਦੀ ਨਹੀਂ ਮੈਂ ਗੱਲ ਕਰ ਰਿਹਾ ਵੀ ਇਹ ਜਿਹੜੇ ਆ ਇਹਨਾਂ ਦਾ ਇਹ ਉਹ ਇਹ ਟੂਰ ਲਗਵਾਉਂਦੇ ਆ ਸ਼ਿਵ ਮਾਲੜੀ ਜੀ। ਸੋ ਸ਼ਿਵ ਮਾਲੜੀ ਜੀ ਵਾਸਤੇ ਇੱਕ ਵਾਰੀ ਕਲੈਪਿੰਗ ਕਰ ਦਿਓ ਪਲੀਜ਼। ਨਰਿੰਦਰ ਨਰਿੰਦਰ ਚੂੜ ਜੀ, ਹਾਂਜੀ, ਇਹ ਹਾਂਜੀ ਭਾਜੀ ਹੋਣੀ, ਤੇ ਵਿਜੇ ਕੁਮਾਰ ਬਾਬਾ ਜੀ, ਮੈਂ ਪਹਿਲਾਂ ਬੋਲ ਚੁੱਕਿਆ, ਫਿਰ ਦੁਬਾਰਾ ਰਿਪੀਟ ਸਾਰਾ ਕਰ ਰਿਹਾ, ਕੋਈ ਰਹਿ ਨਾ ਗਿਆ ਹੋਵੇ। ਇਹ ਸਾਡੇ ਪ੍ਰੈਜ਼ੀਡੈਂਟ ਹੈ ਜੀ ਬਿਲਗਾ ਨੂਰਮਹਿਲ ਅਕਾਦਮੀ, ਸਹੀ ਦਿਸ਼ਾ ਦਿਖਾਉਣ ਵਾਲੇ ਰਵੀ ਕੁਮਾਰ ਸ਼ਰਮਾ ਜੀ ਰਿਟਾਇਰਡ ਨੇ। ਸੋ ਇਹਨਾਂ ਵਾਸਤੇ ਜ਼ੋਰਦਾਰ ਤਾੜੀ। ਪ੍ਰਿੰਸੀਪਲ ਰਿਟਾਇਰਡ ਨੇ। ਸੋ ਹਾਂਜੀ ਹਾਂਜੀ ਸ਼ਾਹ ਕੇਬਲ ਵਾਲੇ, ਇਹ ਆਪਣੇ ਨੂਰਮਹਿਲ ਤੋਂ ਆ। ਡਾਕਟਰ ਬਲਵੰਤ ਰਾਏ ਜੀ, ਰਮੇਸ਼ ਦਾਦਰਾ ਜੀ, ਸ਼ਮੀ ਕੈਮਰਾਮੈਨ, ਜਗਦੀਸ਼ ਸਿੰਘ ਮਹੇੜੂ ਜੀ ਸਾਡੇ ਜਰਨਲਿਸਟ ਪ੍ਰੈਸ ਕਲੱਬ ਦੇ ਪੱਤਰਕਾਰ ਨੇ। ਸੋ ਜਿੰਨੇ ਕਿ ਸਾਡੇ ਮੈਂਬਰ ਸਾਹਿਬਾਨ ਹੁਣ ਤੱਕ ਆ ਚੁੱਕੇ ਆ, ਮੈਂ ਤੁਹਾਡਾ ਆਪਣਾ ਨਾਚੀਜ਼ ਗੋਬਿੰਦ ਰਾਏ। ਸੋ ਅਹ, ਮਾਨ ਸਾਹਿਬ ਨੇ ਮੇਰੀ ਇੱਕ ਛੋਟੀ ਜਿਹੀ ਸੇਵਾ ਲਗਾਈ ਆ, ਸੋ ਉਹਦੇ ਵਿੱਚ ਅਸੀਂ ਅਹ, ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਜਿੱਦਾਂ ਇਹਨਾਂ ਦਾ ਹੁਕਮ ਹੁੰਦਾ ਆ, ਅਸੀਂ ਉਸ ਹਿਸਾਬ ਨਾਲ ਕਰੀ ਜਾਂਦੇ ਆ। ਅਹ,
ਰਜਿਸਟਰ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਰਮ ਸਤਿਕਾਰਯੋਗ ਮੇਰੇ ਕਲਮਾਂ ਦੇ ਜੁਝਾਰੂ ਸਾਥੀਓ, ਅੱਜ ਨਕੋਦਰ ਦੇ ਵਿੱਚ ਸਾਡੀ ਸਟੇਟ ਬਾਡੀ ਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਸੋ ਮੈਂ ਸ਼੍ਰੀ ਗੋਬਿੰਦ ਰਾਏ ਜੀ, ਪਰਵੇਜ਼ ਭੱਟ ਜੀ ਔਰ ਮਹਿਤਪੁਰ ਤੋਂ ਪ੍ਰੈਜ਼ੀਡੈਂਟ ਅਸ਼ੋਕ ਜੀ ਚੌਹਾਨ ਜੀ, ਬਿਲਗਾ ਔਰ ਨੂਰੀ ਔਰ ਕਪੂਰਥਲਾ ਡਿਸਟ੍ਰਿਕਟ ਤੋਂ ਆਏ ਮੇਰੇ ਨਾਲ ਵਿਸ਼ੇਸ਼ ਤੌਰ ਤੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਪ੍ਰੀਤ ਸੰਗੋਜਲਾ ਜੀ, ਸੁਖਵਿੰਦਰ ਸੋਹੀ ਜੀ ਜਨਰਲ ਸਕੱਤਰ ਔਰ ਸਰਦਾਰ ਸਰਵਣ ਸਿੰਘ ਸੰਘਾ ਜੀ, ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਸਰਦਾਰ ਜੀ ਐਸ ਸੰਧੂ ਸਾਹਿਬ ਸੂਬਾ ਕੋਆਰਡੀਨੇਟਰ, ਸਰਦਾਰ ਪ੍ਰਿਤਪਾਲ ਸਿੰਘ ਜੀ ਔਰ ਪੰਜਾਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਦਲਜੀਤ ਸਿੰਘ ਜੀ ਸਚਦੇਵਾ ਔਰ ਮੁੱਖ ਬੁਲਾਰਾ ਔਰ ਸ਼੍ਰੀ ਅਸ਼ੋਕ ਜੀ ਔਰ ਨਰਿੰਦਰ ਜੀ, ਹਰਦੀਪ ਜੀ, ਕੇਡੀ ਜੀ, ਸ਼ਰਮਾ ਸਾਹਿਬ ਔਰ ਸਾਡੇ ਜਰਨਲਿਸਟ ਪ੍ਰੈਸ ਕਲੱਬ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸ਼੍ਰੀ ਰਵੀ ਸ਼ਰਮਾ ਪ੍ਰੈਸ ਕਲੱਬ ਦੇ ਨਾਲ ਜੁੜੇ ਹੋਏ ਨੇ। ਸੋ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਜਗਦੀਸ਼ ਮਹੇੜੂ ਜੀ, ਅਹ ਮਨੂ ਅਰੋੜਾ ਜੀ, ਜਥੇਬੰਦੀਆਂ ਇਹ ਏਕੇ ਦੇ ਨਾਲ, ਇਕਜੁੱਟਤਾ ਦੇ ਨਾਲ ਹੀ ਜਿਹੜੀਆਂ ਸਕਸੈਸਫੁਲ ਹੁੰਦੀਆਂ ਨੇ। ਸੋ ਸਾਨੂੰ ਇਹ ਜਿਹੜੀ ਜਥੇਬੰਦੀ ਆ ਸਾਥੀਓ, ਇਹ ਬੱਬਰ ਸ਼ੇਰਾਂ ਦੀ ਜਥੇਬੰਦੀ ਆ। ਪੰਜਾਬ ਦੇ ਅੰਦਰ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸ- ਜਿਹੜੀਆਂ ਸੰਸਥਾਵਾਂ ਚੱਲ ਰਹੀਆਂ ਨੇ, ਲੇਕਿਨ ਸਾਥੀਓ ਉਹ ਨਾਮ ਦੀਆਂ ਨੇ। ਜਿਹਨੂੰ ਤੁਸੀਂ ਸਾਥੀਓ ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਦੋ ਵਜੇ ਤੇ ਹਵਾ ਦੇ ਬੁੱਲੇ ਤੋਂ ਪਹਿਲਾਂ ਤੁਹਾਡੇ ਕੋਲ ਹੋਵੇਗੀ ਸਾਥੀਓ। ਸੋ ਮੈਂ ਦੱਸਣਾ ਚਾਹੁੰਦਾ ਵੀ ਜਥੇਬੰਦੀ ਬਿਨਾਂ ਗੁਜ਼ਾਰਾ ਨਹੀਂ, ਸੰਘਰਸ਼ ਬਿਨਾਂ ਚਾਰਾ ਅਗਰ ਸਾਥੀਓ ਜੇ ਤੁਸੀਂ ਆਪਣੇ ਹੱਕ ਔਰ ਆਪਣੇ ਰਾਈਟ ਲੈਣੇ, ਮੈਂ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਉੱਨੀ ਸੌ ਉਨਾਨਵੇਂ ਨੱਬੇ ਤੋਂ ਆਇਆ।
ਬਿਨਾਂ ਚਾਰਾ ਨਹੀਂ।
ਪਹਿਲਾਂ ਸਪੋਰਟਸਮੈਨ ਰਹੇ ਆ, ਵਾਹਿਗੁਰੂ ਦੀ ਕਿਰਪਾ ਦੇ ਨਾਲ ਕਬੱਡੀ ਖੇਡੀ ਆ, ਰੈਸਲਿੰਗ ਕੀਤੀ ਆ ਔਰ ਸਪੋਰਟਸ ਦੇ ਵਿੱਚ ਵੀ ਤੁਹਾਡੇ ਵੀਰ ਦਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਨਾਮ ਸੀ। ਔਰ ਅਸੀਂ ਚਾਰ ਬ੍ਰਦਰ, ਚਾਰੇ ਭਰਾਵਾਂ ਨੇ ਕਬੱਡੀ ਜਿਹੜੀ ਆ ਟੌਪ ਦੀ ਖੇਡੀ ਆ। ਔਰ ਛੋਟਾ ਬ੍ਰਦਰ ਸਿੰਗਰ ਜੀਵਨ ਮਾਨ, ਜਿਹੜਾ ਵਰਲਡ ਫੇਮਸ ਗਾਇਕ ਹੈ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਆ ਛੋਟਾ ਬ੍ਰਦਰ ਮੇਰਾ। ਸੋ ਪ੍ਰਵੇਸ਼ ਭੱਟ ਜੀ, ਇਹ ਵੀ ਸਪੋਰਟਸਮੈਨ ਨੇ। ਗੋਬਿੰਦ ਜੀ, ਇਹ ਵੀ ਸਪੋਰਟਸਮੈਨ ਨੇ। ਔਰ ਇਹ ਜਿਹੜੀ ਜਥੇਬੰਦੀ ਆ, ਇਹ ਨੌਜਵਾਨਾਂ ਦੀ ਜਥੇਬੰਦੀ ਆ।
ਲੇਕਿਨ ਅਸੀਂ ਓਲਡ ਹੋ ਗਏ ਆ, ਲੇਕਿਨ ਫਿਰ ਵੀ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ, ਜਵਾਨ ਸਮਝਦੇ ਆ, ਕਿਉਂਕਿ ਤੁਹਾਡਾ ਸਰੂਰ, ਤੁਹਾਡਾ ਸਹਿਯੋਗ ਉਹ ਹੀ ਸਾਡੇ ਵਿੱਚ ਇੱਕ ਕੰਡਿਆਂ ਦੀ ਸੇਜ ਆ। ਸਾਥੀਓ, ਪੱਤਰਕਾਰੀ ਕਰਨੀ ਬਹੁਤ ਔਖੀ ਆ, ਲੇਕਿਨ ਜੇ ਅਸੀਂ ਸਹੀ ਪੱਤਰਕਾਰੀ ਕਰਦੇ ਆ ਔਰ ਸਾਥੀਓ, ਦੁਸ਼ਮਣ ਸਾਡੇ ਹਜ਼ਾਰਾਂ ਖੜੇ- ਖੜੇ ਹੋ ਜਾਂਦੇ ਨੇ ਸਾਡੇ ਮੂਹਰੇ। ਸੋ ਉਹਨਾਂ ਦੁਸ਼ਮਣਾਂ ਨੂੰ ਨੱਥ ਪਾਉਣ ਵਾਸਤੇ, ਉਹਨਾਂ ਦੁਸ਼ਮਣਾਂ ਨੂੰ ਬੰਦੇ ਦੇ ਪੁੱਤ ਬਣਾਉਣ ਵਾਸਤੇ ਇਹ ਜਰਨਲਿਸਟ ਪ੍ਰੈਸ ਕਲੱਬ ਹੋਂਦ ਦੇ ਵਿੱਚ ਆਈ ਆ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ। ਅਗਰ ਸਾਥੀਓ ਆਇਨਾ ਧੁੰਦਲਾ ਹੋ ਜਾਏਗਾ ਤੇ ਅਸੀਂ ਜਿਹੜੀ ਲੋਕਾਂ ਨੂੰ ਚੰਗੀ ਸੇਧ ਨਹੀਂ ਦੇ ਸਕਦੇ। ਇੱਕ ਆਇਨਾ ਸ਼ੁੱਧ ਹੋਏਗਾ ਤੇ ਅਸੀਂ ਲੋਕਾਂ ਨੂੰ ਚੰਗੀ ਇੱਕ ਸੇਧ ਦੇ ਸਕਦੇ ਹਾਂ, ਚੰਗੀ ਦਿਸ਼ਾ ਦੇ ਸਕਦੇ ਹਾਂ, ਚੰਗਾ ਮਾਰਗ ਦਿਖਾ ਸਕਦੇ ਹਾਂ ਸਾਥੀਓ। ਤੇ ਸਭ ਤੋਂ ਪਹਿਲਾਂ ਸਾਨੂੰ ਪ੍ਰੈਸ ਦੀ ਪਰਿਭਾਸ਼ਾ ਨੂੰ ਜਿਹੜਾ ਸਮਝਣਾ ਪਊਗਾ। ਪ੍ਰੈਸ ਨੂੰ ਜਿਹੜਾ ਸਹੀ ਦਿਸ਼ਾ ਦੇ ਵਿੱਚ ਲਿਜਾਣ ਲਈ ਸਾਨੂੰ ਆਪਣਾ ਆਇਨਾ ਜਿਹੜਾ ਸ਼ੁੱਧ ਬਣਾਉਣਾ ਪਊਗਾ, ਸਾਫ਼ ਸੁਥਰਾ ਬਣਾਉਣਾ ਪਊਗਾ ਸਾਥੀਓ। ਉਸ ਤੋਂ ਬਾਅਦ ਜਿਹੜਾ ਸੱਚ ਨੂੰ ਸਾਹਮਣੇ ਲਿਆਉਣਾ ਤੇ ਸਾਥੀਓ ਸਾਨੂੰ ਸਟਰੋਂਗ ਹੋਣਾ ਪਊਗਾ। ਅਗਰ ਪੰਜਾਬ ਦੇ ਵਿੱਚ ਬਹੁਤ ਹਾਲਾਤ ਜਿਹੜੇ ਦਿਨ ਪਰ ਦਿਨ ਵੱਧ ਤੋਂ ਵੱਧਤਰ ਹੁੰਦੇ ਜਾ ਰਹੇ ਨੇ, ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਹੁੰਦੇ ਜਾ ਰਹੇ ਨੇ ਸਾਥੀਓ, ਉਹਨਾਂ ਨੂੰ ਸਾਫ਼ ਕਰਨ ਵਾਸਤੇ ਲੇਕਿਨ ਪੰਜਾਬ ਦੇ ਅੰਦਰ ਜਿਵੇਂ ਮੈਂ ਵੀ ਉਹਨੂੰ ਕਾਫੀ ਦੇਰ ਤੋਂ ਜਾਣਦਾ, ਪ੍ਰਧਾਨ ਜੀ ਹੁਣੀ ਅਕਸਰ ਜ਼ਿਕਰ ਕਰਦੇ ਰਹਿੰਦੇ ਨੇ, ਉਸ ਬੰਦੇ ਨੂੰ ਆਪਣਾ ਨਾਮ ਤੱਕ ਨਹੀਂ ਲਿਖਣਾ ਆਉਂਦਾ, ਜੇਬ ਦੇ ਵਿੱਚ ਸਲਫਾਸ ਖਾਂਦਾ ਰੱਖਦਾ ਔਰ ਅਫਸਰਾਂ ਨੂੰ ਡਰਾਵੇ ਦਿੰਦਾ ਵੀ ਜੇ ਤੁਸੀਂ ਮੇਰਾ ਕੰਮ ਨਾ ਕੀਤਾ, ਲੋਕਾਂ ਨੂੰ ਬਲੈਕਮੇਲ ਕਰਦਾ, ਅਫਸਰਾਂ ਨੂੰ ਬਲੈਕਮੇਲ ਕਰਦਾ, ਤੇ ਨਹੀਂ ਤਾਂ ਮੈਂ ਸਲਫਾਸ ਖਾ ਕੇ ਜਿਹੜੀ ਆਪਣੀ ਆਤਮ ਹੱਤਿਆ ਕਰ ਲੈਣੀ ਆ। ਉਹ ਅਫਸਰਾਂ ਨੂੰ ਦੱਸ ਵੀ ਰਿਹਾ, ਲੇਕਿਨ ਅਫਸਰ ਜਿਹੜੇ ਆ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕਰ ਰਿਹਾ, ਕੋਈ ਐਕਟ ਕਿਉਂਕਿ ਹੈਗਾ, ਜੇ ਕੋਈ ਧਮਕੀ ਕਿਸੇ ਨੂੰ ਦਿੰਦਾ ਉਹਦੇ ਉੱਪਰ ਜਿਹੜੀ ਵੱਖਰੀ ਧਾਰਾ ਲੱਗਦੀ ਆ। ਉਹ ਕਿਉਂ ਐਕਸ਼ਨ ਨਹੀਂ ਲੈ ਰਹੇ ਸਾਥੀਓ, ਚਾਹੇ ਉਹ ਪੰਜਾਬ ਪੁਲਿਸ ਚਾਹੇ ਸ- ਸਿਵਲ ਪ੍ਰਸ਼ਾਸਨ, ਕਿਉਂਕਿ ਉਹਨਾਂ ਨੂੰ ਜਿਹੜਾ ਮਹੀਨਾ ਉਹ ਬੰਦਾ ਦੇ ਰਿਹਾ, ਕਿਉਂਕਿ ਉਹਦੇ ਵਿੱਚ ਅਫਸਰ ਵੀ ਕਾਲੇ ਆ, ਉਹ ਤਾਂ ਨਹੀਂ ਕਾਰਵਾਈ ਉੱਤੇ ਕਰ ਰਿਹਾ। ਸੋ ਅੱਜ ਲੋੜ ਆ ਇਹੋ ਜਿਹੇ ਜਿਹੜੇ ਅਖੌਤੀ ਪੱਤਰਕਾਰ ਪੱਤਰਕਾਰੀ ਅੱਜ ਤੋਂ ਪੰਦਰਾਂ ਵੀਹ ਸਾਲ ਕਰਦੇ ਸੀ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਸਾਥੀਓ ਪੱਤਰਕਾਰੀ ਜੁਰਤ ਨਾਲ ਕੀਤੀ ਆ ਔਰ ਸਾਡੇ ਗੁੰਡਿਆਂ ਨਾਲ, ਗੈਂਗਸਟਰਾਂ ਦੇ ਨਾਲ ਵੀ ਜਿਹੜੇ ਪੰਗੇ ਪਏ ਆ, ਲੇਕਿਨ ਫਿਰ ਵੀ ਵੀ ਇਹ ਜਰਨਲਿਸਟ ਪ੍ਰੈਸ ਕਲੱਬ ਹੈ, ਜਿਹੜੇ ਪੱਤਰਕਾਰ ਇਹ ਡਰਨ ਵਾਲੇ ਨਹੀਂ, ਨਾ ਡਰਨ ਵਾਲੇ ਤੇ ਨਾ ਵਿਕਣ ਵਾਲੇ ਨਹੀਂ ਸਾਥੀਓ। ਸਾਡੀ ਭਾਵੇਂ ਕਰੋੜਾਂ ਦੀ ਕੀਮਤ ਸਾਡੇ ਤੇ ਲਾ ਦੇਣਾ, ਅਸੀਂ ਉਹਨੂੰ ਠੋਕਰਾਂ ਮਾਰ ਕੇ ਜਿਹੜਾ ਭਜਾ ਦਿਆਂਗੇ ਪੈਰ ਦੀ ਜੁੱਤੀ ਥੱਲੇ। ਬਹੁਤ ਪੈਸਾ ਆਇਆ ਸਾਥੀਓ, ਪੱਤਰਕਾਰੀ ਦੇ ਖੇਤਰ ਦੇ ਵਿੱਚ ਲੱਖਾਂ ਰੁਪਈਆਂ ਨੂੰ ਠੋਕਰਾਂ ਮਾਰ ਚੁੱਕੇ ਆ ਸਾਥੀਓ।
ਔਰ ਜਿਹੜੇ ਨਵੇਂ ਸਾਥੀ ਆ, ਮੈਂ ਦੱਸਣਾ ਚਾਹੁੰਦਾ ਵੀ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਸਪੋਰਟਸ ਕੋਟੇ ਦੇ ਵਿੱਚ ਡਾਇਰੈਕਟ ਏਐਸਆਈ ਭਰਤੀ ਹੋਇਆ। ਮੈਨੂੰ ਸਰਦਾਰ ਮਹਿਲ ਸਿੰਘ ਭੁੱਲਰ ਨੇ ਸਾਥੀਓ ਕੀਤਾ। ਉਸ ਤੋਂ ਪਹਿਲਾਂ ਹੌਲਦਾਰ ਭਰਤੀ ਕੀਤਾ, ਫਿਰ ਬਾਨਵੇਂ ਦੇ ਵਿੱਚ ਮੈਨੂੰ ਡਾਇਰੈਕਟ ਏਐਸਆਈ ਭਰਤੀ ਕੀਤਾ, ਏਐਸਆਈ ਸਾਥੀਓ। ਲੇਕਿਨ ਪ੍ਰਮਾਤਮਾ ਨੂੰ ਨਹੀਂ ਮਨਜ਼ੂਰ ਸੀ। ਮੈਂ ਪੀਟੀਆਈ ਦਾ ਕੋਰਸ ਕੀਤਾ ਸਾਥੀਓ, ਐਜੂਕੇਸ਼ਨ ਫਿਜ਼ੀਕਲ ਕਾਲਜ ਪਟਿਆਲੇ ਤੋਂ, ਲੇਕਿਨ ਪ੍ਰਮਾਤਮਾ ਨੂੰ ਨਹੀਂ ਸੀ ਮਨਜ਼ੂਰ। ਇਲਾਕੇ ਦੇ ਲੋਕਾਂ ਨੂੰ, ਪੁਰੀ ਸਾਹਿਬ ਉਹਨਾਂ ਨੂੰ ਪਤਾ, ਨੰਦਰ ਜੀ ਬੈਠੇ ਆ। ਮੈਂ ਕਸਬਾ ਮੱਲੀਆਂ ਕਲਾਂ ਦੇ ਵਿੱਚ, ਕਾਲਾ ਸੰਘਿਆ ਡਿਸਟ੍ਰਿਕਟ ਕਪੂਰਥਲੇ ਦੇ ਵਿੱਚ ਮੇਰਾ ਪਿੰਡ ਆ, ਔਰ ਮੈਂ ਮੱਲੀਆਂ ਖੁਰਦ ਦੇ ਵਿੱਚ ਤੇਈ ਚੌਵੀ ਜਿਹੜਾ ਤੇਈ ਚੌਵੀ ਸਾਲ ਸਕੂਲ ਚਲਾਇਆ, ਮਨੂ ਜੀ ਬੈਠੇ ਆ, ਉਹਨਾਂ ਨੂੰ ਪਤਾ। ਔਰ ਇਲਾਕੇ ਦੇ ਬਹੁਤ ਬੱਚੇ ਜਿਹੜੇ ਸਾਡੇ ਕੋਲ ਚੰਗੀ ਸਿੱਖਿਆ ਲੈ ਕੇ ਗਜ਼ਟਿਡ ਆਫੀਸਰ ਵੀ ਬਣੇ ਆ ਔਰ ਪੰਜਾਬ ਪੁਲਿਸ ਦੇ ਵਿੱਚ ਵੀ ਗਏ ਆ, ਐਡਵੋਕੇਟ ਵੀ ਬਣੇ ਆ। ਸੋ ਸਾਥੀਓ, ਸਾਡੀ ਪ੍ਰਮਾਤਮਾ ਨੇ ਉਧਰ ਸੇਵਾ ਕਰਨ ਲਈ ਲਾਇਆ ਸੀ, ਪਰ ਜਿਹੜਾ ਮੈਂ ਦੋ ਹਜ਼ਾਰ ਤੇਰਾਂ ਤੋਂ ਜਿਹੜਾ ਸਕੂਲ ਵੀ ਛੱਡ ਦਿੱਤਾ, ਪਰ ਮੈਂ ਅੱਜ ਜਿਹੜਾ ਸਮਰਪਿਤ ਹਾਂ ਆਪਣੀ ਜਰਨਲਿਸਟ ਪ੍ਰੈਸ ਕਲੱਬ ਨੂੰ, ਅੱਜ ਮੈਂ ਸਮਰਪਿਤ ਹਾਂ ਆਪਣੇ ਪੱਤਰਕਾਰ ਸਾਥੀਆਂ ਨੂੰ। ਅਗਰ ਸਾਥੀਓ, ਪੱਤਰਕਾਰ ਸਾਥੀ ਨੂੰ ਕੋਈ ਸਮੱਸਿਆ ਆਊਗੀ, ਕੋਈ ਤੁਹਾਨੂੰ ਮੁਸ਼ਕਲ ਆਵੇ, ਤੇ ਜਰਨਲਿਸਟ ਪ੍ਰੈਸ ਕਲੱਬ ਤੁਹਾਡੇ ਨਾਲ ਹਮੇਸ਼ਾ ਸਾਥੀਓ ਔਰ ਤੁਹਾਡੀ ਹਵਾਲੇ ਕੋਈ ਨਹੀਂ ਸਾਥੀਓ। ਔਰ ਉਸ ਦੇ ਨਾਲ ਹੀ ਸੱਚ ਨੂੰ ਹਮੇਸ਼ਾ ਜਿਹੜਾ ਦਬਾਇਆ ਜਾ ਰਿਹਾ, ਪੱਤਰਕਾਰ ਪੱਤਰਕਾਰ ਦਾ ਦੁਸ਼ਮਣ ਬਣ ਗਿਆ ਸਾਥੀਓ। ਅਸੀਂ ਜੇ ਸਹੀ ਪੱਤਰਕਾਰੀ ਕਰਨੀ ਆ, ਚੰਗੀਆਂ ਸਾਨੂੰ ਸ਼ੋਹਰਤਾਂ ਵੀ ਮਿਲਣਗੀਆਂ, ਚੰਗੇ ਸਾਨੂੰ ਵੱਡੇ ਵੱਡੇ ਅਹੁਦੇ ਵੀ ਮਿਲਣਗੇ। ਸਾਥੀਓ, ਅਸੀਂ ਅੱਜ ਤੱਕ ਨਾ ਤਾਂ ਅਸੀਂ ਚੰਗੀਆਂ ਸ਼ੋਹਰਤਾਂ ਹਾਸਲ ਕੀਤੀਆਂ, ਨਾ ਸਰਮਾਇਆ ਇਕੱਠਾ ਕੀਤਾ, ਤੇ ਸਾਥੀਓ ਅਸੀਂ ਉਹਨਾਂ ਸਰਮਾਇਆ ਨੂੰ ਜਿਹੜੀਆਂ ਠੋਕਰਾਂ ਮਾਰੀਆਂ। ਮੰਗਿਆ ਨਹੀਂ ਮਿਲਦੇ, ਹੱਕ ਤਾਂ ਖੋਹਣੇ ਪੈਂਦੇ ਨੇ। ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਹੱਕ ਤਾਂ ਜੁੱਤੀ ਨਾਲ ਲੈਣੇ ਪੈਂਦੇ ਆ ਸਾਥੀਓ। ਸੋ ਇਹ ਜਿਹੜੀ journalist press club registered Punjab, ਅੱਜ ਜਿਹੜਾ ਮੀਡੀਆ ਜਰਨਲਿਸਟ ਪ੍ਰੈਸ ਕਲੱਬ ਜਿਹੜੀ ਆ, ਹਮੇਸ਼ਾ ਦੱਬੇ ਕੁਚਲੇ ਲੋਕਾਂ ਦੇ ਨਾਲ ਔਰ ਜਿੱਥੇ ਵੀ ਸਾਡੀ ਲੋੜ ਪੈਂਦੀ ਆ, ਉਹਨਾਂ ਲੋਕਾਂ ਦੀ ਅਸੀਂ ਆਵਾਜ਼ ਬਣਦੇ ਆ ਸਾਥੀਓ, ਉਹਨਾਂ ਲੋਕਾਂ ਦੇ ਨਾਲ ਅਸੀਂ ਖੜਦੇ ਆ ਸਾਥੀਓ। ਚਾਹੇ ਸਾਨੂੰ ਰਾਤ ਨੂੰ ਕੋਈ ਬਾਰਾਂ ਵਜੇ, ਇੱਕ ਵਜੇ ਯਾਦ ਕਰੇ ਤੇ ਅਸੀਂ ਉਹਦੇ ਨਾਲ ਪੂਰਾ ਚਟਾਨ ਬਣ ਕੇ ਖੜੇ ਹੁੰਦੇ ਆ। ਸਾਹੀ ਮੈਂ ਹਮੇਸ਼ਾ ਕਹਿੰਦਾ, ਸੱਦੀ ਹੋਈ ਮਿੱਤਰਾਂ ਦੀ ਪੈਰੀਂ ਜੁੱਤੀ ਨਾ ਪਾਵਾਂ। ਸੋ ਸਾਥੀਓ, ਸਾਨੂੰ ਜਦੋਂ ਵੀ ਕੋਈ ਯਾਦ ਕਰਦਾ ਤੇ ਅਸੀਂ ਹੱਸ ਕੇ ਖਿੜੇ ਮੱਥੇ ਉਹਦਾ ਜਿਹੜਾ ਸਾਥੀ ਦਾ ਆ ਉਹ ਮਸਲਾ ਜਿਹੜਾ ਹੱਲ ਕਰਵਾਉਂਦੇ ਆ ਸਾਥੀਓ।